ਹੈਲੋ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਹੁਣ ਕੋਈ ਮੈਂ ਹੜ੍ਹ ਪ੍ਰਭਾਵਿਤ, ਜਿੱਦਾਂ ਹੜ੍ਹ ਵਾਲੇ ਹੜ੍ਹ ਹੜ੍ਹ ਵਿੱਚ ਲੋਕਾਂ ਬਾਰੇ, ਉਹਨਾਂ ਬਾਰੇ ਗੱਲ ਨਹੀਂ ਕਰਨੀ। ਮਤਲਬ ਇਹ ਤੁਹਾਨੂੰ ਮੈਂ ਨਾ ਦੱਸਣਾ ਚਾਹੁੰਦਾ ਮੇਰਾ ਜੋ ਐਕਸਪੀਰੀਅੰਸ ਆ, ਮਤਲਬ ਮੈਂ ਜੋ ਸੋਚਦਾ ਆ ਵੀ ਮਤਲਬ ਹੁਣ ਨਾ ਨਾ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਗਿਆ, ਨਾ ਆਪਾਂ ਉੱਧਰ ਨੂੰ ਗਏ ਕਦੀ, ਜੋ ਮੈਂ ਦੇਖਿਆ ਆ। ਅਤੇ ਹਿਸਾਬ ਲਾ ਲਓ ਵੀ ਜਿੱਦਾਂ ਪੰਜਾਬ ਯੂਨੀਵਰਸਿਟੀ ਦੀਆਂ ਇਲੈਕਸ਼ਨ ਹੋਈਆਂ, ਉਹਦੇ ਵਿੱਚ ਭਾਈ ਸ ਜਸਵੰਤ ਸਿੰਘ ਖਾਲੜਾ ਦੀ ਇੱਕ ਸੱਥ ਬਣੀ ਸੀ, ਉਹਦੇ ਵਿੱਚ ਅਸ਼ਮੀਤ ਸਿੰਘ ਕੋਈ ਖੜ੍ਹਾ ਸੀਗਾ ਅਤੇ ਉਹਦੇ ਸਾਹਮਣੇ ਆਰ ਐਸ ਐਸ ਨੇ, ਬੀ ਜੇ ਪੀ ਨੇ ਬੰਦਾ ਖਿਲਾਰਿਆ, ਏ ਬੀ ਵੀ ਕੋਈ ਏ ਬੀ ਵੀ ਪੀ ਕੋਈ ਪਾਰਟੀ ਆ, ਉਹਦਾ ਬੰਦਾ ਆ ਕੋਈ ਗੌਰਵ ਸੋਹਲ ਆ ਕੋਈ ਨਾਮ, ਅਤੇ ਮਤਲਬ ਉਹ ਪ੍ਰਧਾਨ ਬਣ ਗਿਆ ਆ ਅਤੇ ਜਿਹੜਾ ਅਸ਼ਮੀਤ ਆ ਉਹ ਮਤਲਬ ਉਪ ਪ੍ਰਧਾਨ ਬਣਿਆ ਆ। ਇਹਨਾਂ ਦੀ ਵੇਖੋ ਕਿੱਡੀ ਤਗੜੀ ਰਾਜਨੀਤੀ ਆ ਵੀ ਪਹਿਲਾਂ ਇਹਨਾਂ ਯੂਨੀਵਰਸਿਟੀਆਂ 'ਤੇ ਕਬਜ਼ਾ ਕਰੋ, ਵੀ ਹੌਲੀ ਹੌਲੀ ਪੈਰ ਪਸਾਰੋ ਪੰਜਾਬ ਦੇ ਵਿੱਚ। ਸਮਝ ਲਓ ਵੀ ਉਹ ਚੋਣ ਜਿੱਤ ਗਿਆ ਪ੍ਰਧਾਨ ਦੀ ਉਹ, ਹੁਣ ਸਿੱਧਾ ਹੀ ਅਸਰ ਇੱਥੇ ਪੈਣਾ ਆ। ਜਦੋਂ ਲਾ ਲਓ ਵੀ ਚੋਣਾਂ ਹੋਈਆਂ ਨਾ ਪੰਜਾਬ ਦੋ ਹਜ਼ਾਰ ਸਤਾਈ ਦੀਆਂ, ਸਿੱਧਾ ਹੀ ਅਸਰ ਇੱਥੇ ਪੈਣਾ। ਜੇ ਮਿੱਤਰੋ ਆ ਗਈ ਬੀਜੇਪੀ ਇੱਕ ਵਾਰ ਪੰਜਾਬ ਦੇ ਵਿੱਚ, ਤੁਸੀਂ ਮੈਨੂੰ ਜਿੱਥੇ ਮਰਜ਼ੀ ਫੜ ਲਿਓ, ਜੇ ਨਾ ਭਿਉਂ ਭਿਉਂ ਛਿੱਤਰ ਮਾਰੂ ਤਾਂ ਦੱਸਿਓ। ਦਿੱਲੀ ਦੇ ਵਿੱਚ ਕੀ ਹੋਇਆ ਵੀ ਕੇਜਰੀਵਾਲ ਨੂੰ ਹਟਾਇਆ ਗਿਆ, ਉਹਦੀ ਜਗ੍ਹਾ ਹੁਣ ਮੋਦੀ ਸਰਕਾਰ ਉੱਥੇ ਚੱਲਣ ਡਈ। ਹੁਣ ਲੋਕਾਂ ਦਾ ਉੱਥੇ ਬੁਰਾ ਹਾਲ ਹੋਇਆ। ਅਤੇ ਹੁਣ ਅਸੀਂ ਤਾਂ ਮਤਲਬ ਅੜ ਜਾਂਦੇ ਸੀ ਨਾ ਜਿੱਦਾਂ ਕੋਈ ਵੀ ਹੱਕ ਧਰਨਾ ਲਾਉਣ ਲਈ, ਅਤੇ ਜਦੋਂ ਸਮਝ ਲਾ ਵੀ ਬੀਜੇਪੀ ਦੀ ਸਰਕਾਰ ਆ ਗਈ ਪੰਜਾਬ ਦੇ ਵਿੱਚ, ਤੁਹਾਨੂੰ ਘਰੋਂ ਚੁੱਕ ਚੁੱਕ ਕੇ ਉਹਨਾਂ ਨੇ ਪਰਚੇ ਪਾਉਣੇ, ਸਾਰਾ ਕੁਝ ਕਰਨਾ। ਇਹ ਮੇਰੀ ਗੱਲ ਯਾਦ ਰੱਖਿਓ। ਪਹਿਲਾਂ ਉਹ ਯੂਨੀਵਰਸਿਟੀਆਂ 'ਤੇ ਕਬਜ਼ਾ ਕਰਨ ਡਈ ਆ, ਪ੍ਰਧਾਨ ਉਹਨਾਂ ਦੇ ਬਣ ਡੇ ਸਾਰੇ, ਅਤੇ ਚਲੋ ਉਹ ਵੀ ਵਾਈਸ ਪ੍ਰਧਾਨ ਬਣ ਗਿਆ ਅਸ਼ਮੀਤ ਸਿੰਘ ਆ, ਵਧੀਆ ਗੱਲ ਆ। ਪਰ ਵੇਖ ਲਓ ਕਿੱਡੀ ਤਗੜੀ ਰਾਜਨੀਤੀ ਆ, ਪਹਿਲਾਂ ਯੂਨੀਵਰਸਿਟੀਆਂ 'ਤੇ ਕਬਜ਼ਾ ਹੋਣ ਡੇ ਆ। ਉਹ ਕਾਫੀ ਚਿਰ ਬਾਅਦ ਹੀ ਬਣਿਆ ਆਰ ਐਸ ਐਸ ਦਾ, R S S B J P ਨਾਲ ਸੰਬੰਧਿਤ ਆ ਉਹ ਜਿਹੜੀ ਪਾਰਟੀ, ਚਲੋ ਪ੍ਰਧਾਨ ਬਣ ਗਿਆ ਉਹ। ਪਰ ਚੱਕਰ ਇਹ ਆ ਵੀ ਤੁਸੀਂ ਰਾਜਨੀਤੀ ਸਮਝੋ, ਪਹਿਲਾਂ ਯੂਨੀਵਰਸਿਟੀਆਂ ਵਿੱਚ ਬੰਦੇ ਆਉਣ ਡੇ ਉਹਨਾਂ ਦੇ, ਪ੍ਰਧਾਨ ਬਣ ਡੇ। ਇਹ ਜਿਹੜਾ ਅਸਰ ਆ ਸਿੱਧਾ ਹੀ ਪੈਣਾ ਆ ਇਹਦੇ 'ਤੇ ਜਦੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣੀਆਂ। ਹੁਣ ਲੋਕੋ, ਜੇ ਤੁਸੀਂ ਇੱਕ ਝੰਡੇ ਥੱਲੇ ਨਾ ਇਕੱਠੇ ਹੋਏ, ਜੁੱਤੀਆਂ ਖਾਓਗੇ, ਗੱਲ ਪੱਕੀ ਆ, ਹੰਡਰਡ ਪਰਸੈਂਟ ਪੱਕੀ ਆ, ਭਾਵੇਂ ਜਿੱਥੇ ਮਰਜ਼ੀ ਲਿਖਾ ਕੇ ਲੈ ਲਓ। ਜੇ ਜਿੱਦਾਂ ਹੁਣ ਤੁਸੀਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਡੇ ਜੇ ਇਕਜੁੱਟ ਹੋ ਕੇ, ਇੱਦਾਂ ਹੀ ਇਕਜੁੱਟ ਹੋ ਜਾਓ, ਪਾਰਟੀ ਇੱਕ ਦੇ ਜਿੱਤੇ ਇੱਥੇ ਪੰਜਾਬ ਦੇ ਵਿੱਚ, ਫਿਰ ਤੁਹਾਡਾ।